साइड से जो डाउन सीलिंग कर रहा है ना, वो उधर साइड में इधर पर नौवीं दसवीं क्लास के बच्चे पढ़ते हैं नीचे।
अभी छोटे बच्चे में बताइए, एक साल हो गया स्कूल चलते, कितने देर से पढ़ रहे हैं?
हाँ?
मतलब क्या क्लास तक छोटे बच्चे पढ़ते हैं?
छोटे बच्चे नर्सरी से एडमिशन होता है। मैडम है, बात कर लो उनसे। मैडम है, बात कर लो उनसे। मैडम है, बात कर लो उनसे।
मैं क्राइम रिपोर्टर हूँ, सुनिए, मुझे कोई एडमिशन नहीं कराना बच्चे। मैं क्राइम रिपोर्टर हूँ, सुनिए, मुझे कोई एडमिशन नहीं कराना बच्चे का।
ठीक है, वो हमें पता चल गया था।
उसका तो सुर्खियों में है कई।
ਲੁਧਿਆਣੇ ਸ਼ਹਿਰ ਵਿੱਚ ਇੱਕ ਨਿੱਜੀ ਸਕੂਲ ਵੱਲੋਂ ਇੱਕ ਪੱਤਰਕਾਰ ਨੂੰ ਜਿਹੜਾ ਹੈ ਹਰਾਸਮੈਂਟ ਕੀਤਾ ਜਾ ਰਿਹਾ। ਮਾਮਲਾ ਦੱਸ ਦਈਏ ਕਿ ਦੋ ਦਸੰਬਰ ਦਾ ਹੈ, ਜਦੋਂ ਲੋਹਾਰਾ ਦੇ ਵਿੱਚ ਅ, ਦੱਸ ਦਈਏ ਪਟਵਾਰਖਾਨੇ ਦੇ ਵਿੱਚ ਕੁਝ ਮਹੱਲਿਆਂ ਨਿਵਾਸੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਤਾਂ ਪੱਤਰਕਾਰ ਉੱਥੇ ਪਹੁੰਚਦਾ ਹੈ। ਉਹਦੇ ਵੱਲੋਂ ਜਿਹੜੀ ਹੈ ਧਰਨਾ ਦੀ ਕਵਰੇਜ ਕਰਨ ਤੋਂ ਬਾਅਦ ਜਦੋਂ ਉਹ ਲੋਹਾਰਾ ਵੱਲ ਸਾਈਡ ਤੋਂ ਨਿਕਲਦਾ ਹੈ ਤਾਂ ਉਸ ਨੂੰ ਇੱਕ ਸਕੂਲ ਦੇ ਵਿੱਚ ਕੰਸਟਰਕਸ਼ਨ ਦੇਖਣ ਨੂੰ ਮਿਲਦੀ ਆ, ਜਿਸ ਤੋਂ ਬਾਅਦ ਜਦੋਂ ਉਹ ਰੁਕਦਾ ਹੈ ਤਾਂ ਉਹ ਉਹ ਦੇਖਦਾ ਹੈ ਕਿ ਸਕੂਲ ਦੇ ਵਿੱਚੋਂ ਇੱਕ ਅੱਧਾ ਬੱਚਾ ਜਿਹੜਾ ਹੈ ਅ, ਬਾਹਰ ਨਿਕਲਦਾ ਵਾ। ਤਾਂ ਤੁਸੀਂ ਜਿੱਦਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਅ, ਸਕੂਟਰੀ ਦੇ ਉੱਤੇ ਇੱਕ ਪਿਓ ਆਪਣੇ ਬੱਚੇ ਨੂੰ ਅ, ਲਿਜਾਂਦਾ ਹੋਇਆ ਦਿਖਦਾ ਹੈ। ਤਾਂ ਸਕੂਲ ਦੇ ਵਿੱਚ ਕੰਸਟਰਕਸ਼ਨ ਚੱਲਣ ਦੇ ਕਾਰਨ ਪੱਤਰਕਾਰ ਅ, ਗੇਟ ਤੇ ਖੜਾ ਹੋ ਕੇ ਅ, ਜਿਹੜਾ ਗੇਟਮੈਨ ਆ ਉਸ ਨੂੰ ਪੁੱਛਦਾ ਹੈ ਕਿ ਆਖਿਰਕਾਰ ਕੰਸਟਰਕਸ਼ਨ ਦੇ ਵਿੱਚ ਜਿਹੜਾ ਇਹ ਕਿਵੇਂ ਸਕੂਲ ਜਿਹੜਾ ਚੱਲ ਰਿਹਾ ਹੈ। ਹਾਲਾਂਕਿ ਪਰਮਿਸ਼ਨ ਜਿਹੜਾ ਇਹ ਪਰਮਿਸ਼ਨ ਦੇਣ ਤੋਂ ਬਾਅਦ ਹੀ ਜਿਹੜਾ ਪੱਤਰਕਾਰ ਉਹ ਅੰਦਰ ਜਾਂਦਾ ਹੈ, ਜਿਸ ਤੋਂ ਬਾਅਦ ਸਕੂਲ ਦੀ ਮੈਨੇਜਮੈਂਟ ਵੱਲੋਂ ਉਹਨਾਂ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹ ਜਿਹੜਾ ਪੱਤਰਕਾਰ ਆ ਉਹ ਕ੍ਰਾਈਮ ਬ੍ਰਾਂਚ ਜਿਹੜਾ ਇਹ ਬਣ ਕੇ ਇੱਥੇ ਆਉਂਦਾ। ਲੇਕਿਨ ਵੀਡੀਓ ਜਦੋਂ ਤੁਸੀਂ ਪੂਰੀ ਦੇਖੋਗੇ ਤਾਂ ਤੁਹਾਨੂੰ ਵੀ ਉਹਦੇ ਤੋਂ ਪੂਰਾ ਜਿਹੜਾ ਇਹ ਕਲੀਅਰ ਹੋ ਜਾਏਗਾ ਕਿ ਨਾ ਕਿ ਉਸਨੇ ਕ੍ਰਾਈਮ ਬ੍ਰਾਂਚ, ਆਖਰਕਾਰ ਕ੍ਰਾਈਮ ਰਿਪੋਰਟਰ ਦੱਸਿਆ ਆਪਣੇ ਆਪ ਨੂੰ। ਜਿਸ ਤੋਂ ਬਾਅਦ ਅ, ਸਕੂਲ ਦੀ ਮੈਨੇਜਮੈਂਟ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਸਾਡੇ ਨਾਲ ਜਿਹੜੀ ਆ ਬਦਤਮੀਜ਼ੀ ਵੀ ਕੀਤੀ ਗਈ ਆ, ਲੇਕਿਨ ਵੀਡੀਓ ਦੇ ਵਿੱਚ ਇਹੋ ਜਿਹਾ ਕੁਝ ਵੀ ਦੇਖਣ ਨੂੰ ਨਹੀਂ ਮਿਲ ਰਿਹਾ। ਅ, ਦੱਸਿਆ ਜਾ ਰਿਹਾ ਕਿ ਨੌ ਦਸੰਬਰ ਨੂੰ ਜਿਹੜਾ ਇਹ ਮੈਨੇਜਮੈਂਟ ਵੱਲੋਂ ਥਾਣਾ ਡਾਬਾ ਦੇ ਵਿੱਚ ਕੰਪਲੇਨ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਲਿਖਾਇਆ ਜਾਂਦਾ ਕਿ ਅ, ਇੱਕ ਜਿਹੜਾ ਪੱਤਰਕਾਰ ਆ ਉਹਦੇ ਅ, ਉਹ ਉਹ ਜਿਹੜਾ ਹੈ ਸਾਡੇ ਸਕੂਲ ਦੇ ਵਿੱਚ ਆਉਂਦਾ ਹੈ, ਕ੍ਰਾਈਮ ਬ੍ਰਾਂਚ ਬਣ ਕੇ ਆਉਂਦਾ ਹੈ, ਤਾਂ ਸਾਡੇ ਸਕੂਲ ਨੂੰ ਬੰਦ ਕਰਨ ਦੀ ਜਿਹੜੀ ਹੈ ਧਮਕੀ ਉਹ ਦਿੱਤੀ ਜਾਂਦੀ ਹੈ। ਲੇਕਿਨ ਵੀਡੀਓ ਦੇ ਵਿੱਚ ਇਹੋ ਜਿਹਾ ਕੁਝ ਵੀ ਦੇਖਣ ਨੂੰ ਨਹੀਂ ਮਿਲਿਆ। ਹਾਲਾਂਕਿ ਇਹ ਜਿਹੜਾ ਸਾਰੇ ਅ, ਜਾਂਚ ਦਾ ਵਿਸ਼ਾ, ਲੇਕਿਨ ਪੁਲਿਸ ਦੇ ਉੱਤੇ ਜਿਹੜਾ ਹੈ ਦਬਾਅ ਬਣਾ ਕੇ ਜਿਹੜੀ ਹੈ ਅ, ਜਿਹੜੀ ਹੈ ਐਫ ਆਈ ਆਰ ਕਰਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਕੀ ਅ, ਤੁਹਾਨੂੰ ਸੁਣਾਉਂਦੇ ਆ ਜਿਹੜੇ ਪੱਤਰਕਾਰ ਵੱਲੋਂ ਸਕੂਲ ਦੀ ਮੈਨੇਜਮੈਂਟ ਅਤੇ ਪੁਲਿਸ ਪ੍ਰਸ਼ਾਸਨ ਨਾਲ ਜਦੋਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ। ਲੇਕਿਨ ਜਿਹੜਾ ਅ, ਲਗਾਤਾਰ ਉਸ ਪੱਤਰਕਾਰ ਵੀਰ ਨੂੰ ਹਰਾਸਮੈਂਟ ਜਿਹੜੀ ਹੈ ਕਰਨ ਦੀ ਅ, ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ ਪੂਰੀ ਵੀਡੀਓ।
ਮੈਂ Santosh Pathak ਹਾਂ। ਕਈ ਸਾਲਾਂ ਤੋਂ ਮੈਂ ਕ੍ਰਾਈਮ ਬੀਟ ਦਾ ਪੱਤਰਕਾਰ ਹਾਂ। ਕਈ ਚੰਗੇ ਚੰਗੇ ਅਦਾਰੇ ਤੇ ਮੈਂ ਕੰਮ ਕੀਤਾ ਹੋਇਆ, ਅੱਜ ਵੀ ਕਰ ਰਿਹਾ। ਅਸੀਂ ਇੱਕ ਦਿਨ ਚਲੇ ਗਏ, ਰੈਂਡਮ ਜਾ ਰਹੇ ਸੀਗੇ, ਅੰਡਰ ਕੰਸਟਰਕਸ਼ਨ ਸਕੂਲ ਸੀਗਾ। ਖੜ ਕੇ ਅਸੀਂ ਪੁੱਛ ਲਿਆ ਉਹਨਾਂ ਦੇ ਰਿਸੈਪਸ਼ਨ ਤੋਂ, ਬਿਲਕੁਲ ਗੇਟ ਦੇ ਨਾਲ ਹੀ ਚੌਕੀਦਾਰ ਵੀ ਸੀਗਾ, ਉਹਨਾਂ ਨੂੰ ਪੁੱਛਿਆ, ਉਹ ਕਹਿੰਦਾ ਹਾਂਜੀ ਐਡਮਿਸ਼ਨ ਹੋ ਰਿਹਾ।
ਉਹ ਤੋਂ ਬਾਅਦ ਚੌ ਗੇਟ ਦੇ ਨਾਲ ਕਮਰਾ ਸੀਗਾ, ਉੱਥੇ ਪੁੱਛ ਲਿਆ, ਉਹ ਕਹਿੰਦੇ ਹਾਂਜੀ ਐਡਮਿਸ਼ਨ ਹੋ ਰਿਹਾ, ਸਾਡੇ ਕੋਲ ਬੱਚੇ ਪੜ੍ਹ ਰਹੇ ਹੈ। ਫਿਰ ਪੁੱਛਿਆ ਅਸੀਂ ਅੰਡਰ ਕੰਸਟਰਕਸ਼ਨ ਕਿੱਦਾਂ ਹੈ, ਪੜ੍ਹ ਰਹੇ ਹੈ? ਕਹਿੰਦੇ ਬਿਲਕੁਲ ਜੀ, ਔਰ ਆਪਾਂ ਪੜ੍ਹਾ ਰਹੇ ਹਾਂ, ਕੋਈ ਇਸ਼ੂ ਨਹੀਂ ਹੈ, ਜੇ ਡਿੱਗ ਗਿਆ, ਕੁਝ ਹੋ ਗਿਆ, ਅਸੀਂ ਜ਼ਿੰਮੇਵਾਰ ਹਾਂ। ਉਸ ਸਕੂਲ ਦੇ ਮੈਨੇਜਮੈਂਟ ਨੇ ਇੱਕ ਜ਼ਿੰਮੇਵਾਰ ਪੱਤਰਕਾਰ ਤੇ ਸ਼ਹਿਰ ਤੇ ਇਲਜ਼ਾਮ ਲਾ ਰਿਹਾ ਕਿ ਉਹਨਾਂ ਦੇ ਇਲਜ਼ਾਮ ਲਾ ਰਿਹਾ ਕਿ ਅਸੀਂ ਉਹਦੇ ਸਕੂਲ 'ਚ ਜਾ ਕੇ ਉਹਦੇ ਮੈਨੇਜਮੈਂਟ ਦੇ ਕਿਸੇ ਮੈਂਬਰ ਨੂੰ ਧਮਕਾਏ ਹੈ ਔਰ ਇੱਕ ਕ੍ਰਾਈਮ ਬ੍ਰਾਂਚ ਕਹੇ ਹੈ, ਜਦ ਕਿ ਮੈਂ ਕ੍ਰਾਈਮ ਬੀਟ ਦਾ ਰਿਪੋਰਟਰ ਹਾਂ।
ਸਕੂਲ ਕਿਹੜਾ?
ਕ੍ਰਾਈਮ ਬ੍ਰਾਂਚ ਕਦੇ ਨਾ ਕਿਹਾ। ਅਸੀਂ ਪੜ੍ਹੇ ਲਿਖੇ ਬੰਦੇ ਹਾਂ, ਮੈਂ ਵੈਲ ਕੁਆਲੀਫਾਈ ਹਾਂ, ਮੈਂ ਕਦੇ ਗਲਤੀ ਨਹੀਂ ਕਰ ਸਕਦਾ ਕਿ ਮੈਂ ਕ੍ਰਾਈਮ ਬ੍ਰਾਂਚ ਕਹੂੰਗਾ ਜਾਂ ਸੀ ਆਈ ਏ ਕੁਝ ਕਹੂੰਗਾ।
ਕਿਹੜਾ ਸਕੂਲ ਸੀ, ਕਿੱਥੇ ਕਰਕੇ ਜੀ?
ਇਹ ਇਹ ਬਤਸਲਿਆ ਸਕੂਲ ਸੀਗਾ ਲਾਹਾਰਾ ਪਿੰਡ ਦੇ ਉੱਤੇ, ਜਸਪਾਲ ਬਾਂਗਰ ਦੇ ਉੱਤੇ ਕੋਈ ਬਣਾ ਰਿਹਾ ਸੀ। ਜ਼ਿੰਦਗੀ 'ਚ ਪਹਿਲੀ ਵਾਰ ਦੇਖੇ ਵੀ ਹੈ। ਉਹਦੇ ਖਾਲੀ ਮੈਦਾਨ ਹੁੰਦਾ ਸੀ, ਉਹਦੇ ਨਾਲ ਖੇਤ ਵੀ ਹੈ, ਜਦ ਕਿ ਸੱਪ ਵੀ ਨਿਕਲ ਸਕਦਾ, ਬਿੱਛੂ ਵੀ ਨਿਕਲ ਸਕਦਾ, ਇਸ ਸਕੂਲ ਦੇ ਵਿੱਚ ਜਾ ਸਕਦਾ। ਉਹਨਾਂ ਨੇ ਐਲੀਗੇਸ਼ਨ ਲਾਇਆ ਸਾਡੇ ਉੱਤੇ ਕਿ ਅਸੀਂ ਉਹਦੇ ਉੱਤੇ ਧਮਕਾਏ ਹਾਂ, ਔਰ ਜਦ ਕਿ ਇਹ ਵੀ ਉਹਨਾਂ ਨੇ ਦਰਖਾਸਤ ਆਪਣੇ ਲਿਖਾਇਆ ਕਿ ਮੇਰਾ ਕੋਈ ਸਾਥੀ ਆਇਆ, ਉਹ ਕਹਿੰਦਾ ਸਰ ਇਸ ਸਕੂਲ 'ਚ ਨਹੀਂ ਜਾਣਾ ਸੀ, ਕਿਸੇ ਹੋਰ ਸਕੂਲ 'ਚ ਜਾਣਾ ਸੀਗਾ।
ਹੂੰ।
ਇਹ ਵੀ ਸਾਡੇ ਕੋਲ I have to the evidence. ਇੱਕ ਇੰਡੀਅਨ ਜਿਹੜੀ ਹੈ ਇੰਡੀਅਨ ਐਵੀਡੈਂਸ ਐਕਟ ਛਿਆਸਠ ਦੇ ਤਹਿਤ ਇਹ ਕਿਹਾ ਜਾ ਸਕਦਾ ਹੈ ਕਿ ਅਸੀਂ ਉਸ ਚੀਜ਼ ਨੂੰ ਪ੍ਰੂਫ ਕਰਨ, ਆਪਣੀ ਪ੍ਰੂਫ ਉਹ ਦੇਣ, ਅਸੀਂ ਆਪਣਾ ਪ੍ਰੂਫ ਦਈਏ। ਪਰ ਬਟ ਇੱਕ ਜ਼ਿੰਮੇਵਾਰ ਪੱਤਰਕਾਰ ਨੂੰ ਸ਼ਹਿਰ ਦੇ ਜੇ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕਰਦੇ ਹੈ ਔਰ ਆਪਣੇ ਇੱਕ ਰੁਤਬੇ ਦੇ ਵਜ੍ਹਾ ਤੇ ਵੱਡੇ ਅਫਸਰਾਂ ਤੱਕ ਪਹੁੰਚ ਕਰਦੇ ਹੈ, ਪ੍ਰਧਾਨਾਂ ਤੱਕ ਪਹੁੰਚ ਕਰਦੇ ਹੈ, ਤਾਂ ਫਿਰ ਇਸ ਇਨਸਾਫ ਦੇ ਖਿਲਾਫ ਵੱਡਾ ਮੋਰਚਾ ਖੋਲ੍ਹਣਗੇ।
ਸਵਾਲ। ਹਾਂਜੀ, ਤੁਸੀਂ ਡਾਬੇ ਥਾਣੇ ਆਏ ਹੋ, ਅ, ਕੀ ਦਰਖਾਸਤ ਲੈ ਕੇ ਆਏ, ਕਿੱਦਾਂ?
ਬਿਲਕੁਲ ਜੀ, ਮੈਂ ਦਰਖਾਸਤ ਲੈ ਕੇ ਆਇਆ। ਇਸ ਦਰਖਾਸਤ ਦਾ ਸੰਬੰਧ ਹੈਗਾ ਇੱਕ ਸ਼ਰੀਫ ਸ਼ਹਿਰੀ ਪੱਤਰਕਾਰ ਨੂੰ ਹਰਾਸਮੈਂਟ ਕਰਨਾ, ਮਾਨਸਿਕ ਤਣਾਅ ਦੇਣਾ। ਕਈ ਦਿਨਾਂ ਤੋਂ ਸਾਡੇ ਕੋਲੋਂ ਆਈਓ ਦਾ ਵੀ ਫੋਨ ਆ ਰਿਹਾ ਸੀ, ਕੱਲ੍ਹ ਮੈਡਮ ਐਸਐਚਓ ਸਾਹਿਬ ਦਾ ਵੀ ਫੋਨ ਆਇਆ। ਉਹ ਕਹਿੰਦੇ ਸਰ ਡੀਐਸਪੀ ਸਾਹਿਬ ਤੋਂ ਉਹਨਾਂ ਦੀ ਅਪਰੋਚ ਹੋਈ ਹੈ ਡਿਪਟੀ ਕਮਿਸ਼ਨਰ ਆਫ ਪੁਲਿਸ ਤੱਕ, ਔਰ ਤੁਸੀਂ ਉੱਥੇ ਜਾਓ, ਕਲੈਰੀਫਾਈ ਕਰੋ। ਮੈਂ ਬਿਲਕੁਲ ਕਲੈਰੀਫਾਈ ਕਰੂੰਗਾ, ਬਟ ਮੈਨੂੰ ਜਿਹੜਾ ਹਰਾਸਮੈਂਟ ਇਹਨੇ ਦਿੱਤਾ ਹੈ, ਜੇ ਮੇਰੇ ਸਿਹਤ ਤੇ ਕੋਈ ਰੁਤਬਾ ਹੋ ਰਿਹਾ, ਕੁਝ ਵੀ ਸਿਹਤ ਤੇ ਮੇਰੇ ਪੰਗਾ ਪੈ ਰਿਹਾ, ਮੈਂ ਟੈਨਸ਼ਨ 'ਚ ਪਿਆ ਹੋਇਆ, ਤੇ ਇਹਦਾ ਜ਼ਿੰਮੇਦਾਰ ਸੁਖਮਿੰਦਰ ਸਿੰਘ ਰਾਣਾ ਉਰਫ ਮੈਂ ਅੱਜ ਤੱਕ ਸ਼ਕਲ ਨਹੀਂ ਦੇਖਿਆ ਹੋਇਆ। ਕੋਈ ਦੋ ਤਿੰਨ ਸਕੂਲ ਕਹਿੰਦਾ ਮੈਂ ਚਲਾਨਾ ਹੈ, ਔਰ ਜਦ ਕਿ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਸੀਬੀਐਸਈ ਬੋਰਡ ਦਾ ਉਹ, ਔਰ ਕੋਈ ਮੈਨੇਜਮੈਂਟ, ਪੂਰੀ ਮੈਨੇਜਮੈਂਟ ਉਹ ਲਿਖਾਇਆ ਹੋਇਆ ਦਰਖਾਸਤ ਦੇ ਵਿੱਚ ਕਿ ਮੈਨੇਜਮੈਂਟ ਪੂਰੀ ਉਹਦੀ ਗਵਾਹ ਹੈ, ਉਹ ਸਾਡੇ ਕੋਲ ਲਿਆਵੇ, ਗਵਾਹੀ ਕਰਾਵੇ। ਜਾਂ ਤਾਂ ਫਿਰ ਇਹ ਵੀ ਮੈਂ ਕਿਹਾ ਸੀ ਮੈਨੂੰ ਲੀਗਲ ਨੋਟਿਸ ਭੇਜੋ, ਜੇ ਮੈਂ ਗਲਤ ਹੈ ਮੈਨੂੰ ਲੀਗਲ ਨੋਟਿਸ ਮੇਰੇ ਨਾਮ ਤੇ ਭੇਜੋ, ਅਸੀਂ ਉਹਨੂੰ ਕੋਰਟ 'ਚ ਵੈਰੀਫਾਈ ਕਰਾਂਗੇ। ਬਟ ਉਹਨਾਂ ਨੇ ਵੱਡੇ ਅਫਸਰਾਂ ਤੋਂ ਅਪਰੋਚ ਲਵਾ ਕੇ ਸਾਨੂੰ ਇੱਥੇ ਬੁਲਾਇਆ। ਅਸੀਂ ਇਸ ਚੀਜ਼ ਦੀ ਇਨਸਾਫ ਚਾਹੁੰਦੇ ਹਾਂ।
ਜੀ ਸ਼੍ਰੀਮਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ?
ਬਸ ਠੀਕ ਆ ਸਰ।
ਅ, ਮੈਂ ਕਿਹਾ ਸਰ, ਇੱਕ ਨਾ ਉਹ ਜਾਣਕਾਰੀ ਲੈਣੀ ਸੀ ਤੁਹਾਡੇ ਤੋਂ।
ਹਾਂਜੀ ਹਾਂਜੀ।
ਉਹ ਜਿਹੜਾ ਪਾਠਕ ਵਾਲਾ ਮ- Santosh Pathak ਵਾਲਾ ਮਸਲਾ ਆ, ਤੇ ਕੀ ਮਸਲਾ ਕੀ ਹੈਗਾ ਉਹਦੇ 'ਚ?
ਹਾਂਜੀ।
ਮਤਲਬ ਸਕੂਲ ਵਾਲਿਆਂ ਨੇ ਜਿਹੜੀ ਕੰਪਲੇਂਟ ਵਗੈਰਾ ਕੀਤੀ ਹੈ।
ਉਹ ਨਾ ਅੱਜ ਆਇਆ ਸੀ, ਪਾਠਕ ਵੀ ਆਇਆ ਸੀ। ਮੈਂ ਨਾ ਅੱਜ ਕੋਈ ਅਨਨੋਨ ਡੈੱਡ ਬੋਡੀ ਮਿਲੀ ਸੀ, ਮੈਂ ਵੀ ਹੁਣ ਸੰਸਕਾਰ ਕਰਾ ਕੇ ਆਇਆ ਹੀ ਹਾਂ।
ਹਾਂਜੀ ਹਾਂਜੀ, ਮੈਨੂੰ ਪਤਾ ਬਿਜੀ ਸੀਗੇ।
ਹਾਂਜੀ, ਉਹ ਕਹਿੰਦੇ ਆ ਵੀ ਇਹ ਪਾਠਕ ਸਾਹਿਬ ਦੇ ਨਾਲ ਤਿੰਨ ਚਾਰ ਬੰਦੇ ਆਏ ਆ।
ਠੀਕ ਹੈ।
ਇਹ ਆਏ ਸਾਡੇ ਸਕੂਲ, ਕਹਿੰਦੇ ਵੀ ਅਸੀਂ ਕ੍ਰਾਈਮ ਬ੍ਰਾਂਚ ਤੋਂ ਆਏ ਆ।
ਠੀਕ ਹੈ ਸਰ। ਠੀਕ ਹੈ ਜੀ।
ਉਹਨਾਂ ਨੇ ਕਿਹਾ ਵੀ ਘਰੇ ਕੋਈ ਗੱਲਬਾਤ ਹੋਈ ਹੈ। ਮੈਡਮ ਕਹਿੰਦੀ ਵੀ ਤੁਸੀਂ ਕ੍ਰਾਈਮ ਬ੍ਰਾਂਚ ਤੋਂ ਆਏ ਆ ਤੇ ਸਾਨੂੰ ਆਪਣੇ ਆਇਡੈਂਟੀ ਕਾਰਡ ਦਿਖਾਓ।
ਜੀ ਜੀ।
ਇਹ ਕਹਿੰਦੇ ਵੀ ਇਹ ਪੁਲਿਸ ਵਾਲੇ ਆ, ਕ੍ਰਾਈਮ ਬ੍ਰਾਂਚ ਚੋਂ ਆਏ ਆ।
ਠੀਕ ਹੈ। ਠੀਕ ਹੈ ਸਰ।
ਤੇ ਜਦੋਂ ਇਹਨਾਂ ਨੇ ਪੁੱਛਿਆ ਆਇਡੈਂਟੀ ਕਾਰਡ ਦਿਖਾਓ, ਇਹਨਾਂ ਨੇ ਸਾਨੂੰ ਕੁਝ ਨਹੀਂ ਦਿਖਾਇਆ ਤੇ ਮੁੜ ਕੇ ਘਰੇ ਕੀ ਕਹਿੰਦੇ ਵੀ ਪੈਸੇ ਦਿਓ ਸਾਨੂੰ।
ਠੀਕ ਹੈ।
ਹਾਂ ਹਾਂ, ਉਹਨਾਂ ਨੇ ਉਹ ਤੋਂ ਉਸ ਮੈਟਰ ਤੇ ਉਹਨਾਂ ਨੇ ਦਰਖਾਸਤ ਦਿੱਤੀ ਆ ਤੇ ਉਹਨੂੰ ਅੱਜ ਮੈਂ ਸੱਦਿਆ ਸੀ ਪਾਠਕ ਨੂੰ, ਪਾਠਕ ਆਇਆ ਸੀ ਅੱਜ।
ਇਹ ਜੀ।
ਮੇਰੇ ਮੇਲ ਨਹੀਂ ਹੋਏ, ਮੈਨੂੰ ਪੁੱਛਣਾ ਸੀ ਵੀ ਅਸਲ ਗੱਲ ਤੁਹਾਡੀ ਕੀ ਕਹਾਣੀ ਹੋਈ ਆ।
ਠੀਕ ਹੈ ਸਰ। ਇਹਨਾਂ ਨੇ ਇਹਨਾਂ ਨੇ ਕੋਈ ਸਰ ਐਵੀਡੈਂਸ ਵਗੈਰਾ ਕੋਈ ਪੇਸ਼ ਕੀਤਾ ਸਕੂਲ ਵਾਲਿਆਂ ਨੇ ਜੀ?
ਹਾਂਜੀ, ਉਹ ਉਹਨਾਂ ਨੇ ਉਹਨਾਂ ਦੇ ਕੋਲ ਪੈਨ ਡਰਾਈਵ ਦੇ ਵਿੱਚ ਪਿਆ ਸਾਰਾ ਹਿਸਾਬ ਕਿਤਾਬ।
ਨਹੀਂ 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 ਤੁਹਾਨੂੰ ਕੋਈ ਸ਼ੋਅ ਕੀਤਾ ਇਹਨਾਂ ਨੇ ਜੀ?
ਹਾਂਜੀ ਹਾਂਜੀ, ਡੀਸੀਪੀ ਨੂੰ ਸ਼- ਦਿਖਾ ਕੇ ਆਏ ਆ।
ਅੱਛਾ, ਤੁਸੀਂ ਆਪਣੇ ਮਤਲਬ ਤੁਸੀਂ ਵੈਸੇ ਦੇਖਿਆ ਵੀ ਉਹਦੇ 'ਚ ਕੀ ਹੈਗਾ?
ਮੈਂ ਅੱਜ ਉਹ ਲੈ ਕੇ ਆਏ ਸੀ, ਫਿਰ ਮੈਂ ਮੇਰੇ ਕੋਲ ਟਾਈਮ ਨਹੀਂ ਹੈਗਾ ਸੀ, ਮੈਂ ਹੁਣੇ ਆਇਆ ਹਲੇ। ਹਾਂ,
ਮਤਲਬ ਮਤਲਬ ਹਾਲੇ ਪ੍ਰਸ਼ਾਸਨ ਵੱਲੋਂ ਦੇਖਿਆ ਨਹੀਂ ਗਿਆ ਨਾ।
ਮੈਂ ਨਹੀਂ, ਡੀਐਸਪੀ ਨੇ ਦੇਖ ਲਿਆ, ਸਰਦਾਰ ਤੇਜਾ ਸਿੰਘ ਨੇ, ਮੈਡਮ ਨੇ ਵੀ ਦੇਖ ਲਿਆ ਵਾ, ਮੈਂ ਨਹੀਂ ਦੇਖਿਆ ਹਲੇ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਤੇ ਇਹ ਕਹਿੰਦੇ ਕੀ ਹੈ ਜੀ ਹੁਣ ਪਾਰਟੀ ਵਾਲੇ ਦੂਜੇ ਸਕੂਲ ਵਾਲੇ?
ਉਹ ਉਹ ਤਾਂ ਕਹਿੰਦੇ ਆ ਵੀ ਪਹਿਲਾਂ ਗੱਲ ਕਲੀਅਰ ਕਰੋ ਵੀ ਇਹ ਕਰਨ ਕੀ ਆਏ ਆ, ਅਸੀਂ ਤਾਂ ਐਫ ਆਈ ਆਰ ਲੌਜ ਕਰਾਣੀ ਆ। ਮੈਂ ਕਿਹਾ ਉਹਨੂੰ ਪੁੱਛ ਲੈਂਦੇ ਆਪਾਂ, ਪਾਠਕ ਨੂੰ ਵੀ ਪੁੱਛ ਲੈਂਦੇ ਭਾਈ ਤੁਸੀਂ ਕਿਹੜੇ ਮੁੱਦੇ ਨਾਲ ਆਏ ਆ ਇੱਥੇ, ਵੀ ਗੱਲ ਇਹ ਆ ਹਨਾ।
ਠੀਕ ਹੈ ਜੀ। ਇਹਨਾਂ ਇਹਨਾਂ ਨਾਲ ਮੇਰੀ ਗੱਲ ਹੋਈ ਸੀ, ਮੈਂ ਤੁਹਾਨੂੰ ਜਾਣਕਾਰੀ ਵਾਸਤੇ ਸਰ ਵੈਸੇ ਦੱਸ ਦਵਾਂ, ਬਰਬਲੀ ਵੈਸੇ ਗੱਲ ਕਰ ਰਿਹਾ ਮੈਂ ਤੁਹਾਡੇ ਨਾਲ।
ਹੂੰ
ਅ, ਉਹਦੇ ਨਾਲ ਜਿਹੜੇ ਤਿੰਨ ਚਾਰ ਬੰਦੇ ਸੀਗੇ ਨਾ ਜੀ, ਉਹ ਗਏ ਸੀ, ਇਹ ਕਹਿੰਦੇ ਆ ਵੀ ਅਸੀਂ ਉੱਥੇ ਨਾ ਅੰਡਰ ਕੰਸਟਰਕਸ਼ਨ ਬਿਲਡਿੰਗ ਸੀ, ਅਸੀਂ ਉੱਥੋਂ ਗੁਜ਼ਰਦੇ ਪਏ ਸੀਗੇ ਤੇ ਅਸੀਂ ਉਹਨਾਂ ਨੂੰ ਇਹ ਪੁੱਛਣ ਚਲੇ ਗਏ ਵੀ ਐਡਮਿਸ਼ਨ ਇੱਥੇ ਚਾਲੂ ਹੈ ਜਾਂ ਫਿਰ ਕਿ ਨਹੀਂ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਵੀ ਸਾਡੇ ਕੋਲ ਐਵੀਡੈਂਸ ਹੈਗਾ ਆ।
ਹੂੰ
ਤੇ ਸਕੂਲ ਅੰਦਰ ਗਏ ਆ, ਮੈਡਮ ਨਾਲ ਉਹਨਾਂ ਦੀ ਗੱਲਬਾਤ ਹੋਈ ਹੈ, ਉਸ ਤੋਂ ਬਾਅਦ ਉਹਨਾਂ ਨੇ ਓਨਰ ਦਾ ਨਾਮ ਪੁੱਛ ਕੇ ਤੇ ਉੱਥੋਂ ਇਹ ਚਲੇ ਆਏ ਆ।
ਹੂੰ ਹੂੰ
ਇੰਨੀ ਗੱਲ ਹੋਈ ਹੈ। ਤੇ ਇਹਨਾਂ ਨੇ ਕਹਿੰਦੇ ਅਸੀਂ ਕੋਈ ਬਦਸਲੂਕੀ ਨਹੀਂ ਕੀਤੀ ਹੈਗੀ, ਤੇ ਜੇ ਉਹਨਾਂ ਕੋਲ ਕੋਈ ਐਵੀਡੈਂਸ ਹੈਗਾ ਤੇ ਉਹਦੇ ਬਿਹਾਫ ਤੇ ਸਾਡੇ ਤੇ ਕਾਰਵਾਈ ਕਰ ਦੇਣ।
ਹੂੰ ਹੂੰ
ਹਾਂ, ਇਹ ਇਹਨਾਂ ਕੋਲ ਹੈਗੇ ਨੇ ਐਵੀਡੈਂਸ।
ਹੂੰ
ਹਾਂਜੀ। ਇਹ ਕੰਪਲੇਂਟ ਕਿਹਦੇ ਵੱਲੋਂ ਹੈ ਜੀ?
ਪ੍ਰਿੰਸੀਪਲ ਵੱਲੋਂ ਹਾਂ।
ਕੀ ਨਾਮ ਹੈ?
ਮੈਂ ਤਾਂ ਹੁਣ ਉੱਪਰ ਜਾਣਾ ਵਾ, ਤੁਹਾਨੂੰ ਦੱਸ ਦਿੰਦਾ ਵਾ। ਠੀਕ ਆ ਨਾ? ਕੱਲ ਨੂੰ ਮੈਂ ਤੁਹਾਨੂੰ ਮੈਡਮ ਨਾਲ ਵੀ ਗੱਲ ਕਰਕੇ ਕੱਲ ਨੂੰ ਸੱਦ ਲੈਂਦੇ ਹਾਂ ਆਪਾਂ, ਜਿਹੜੀ ਗੱਲ ਬਹਿ ਗਏ ਇਹਨਾਂ ਦਾ ਗਿਲਾ ਜ- ਹਾਂਜੀ,
ਕੱਲ੍ਹ ਨੂੰ ਨਾ ਸਰ, ਪਰਸੋਂ ਪਰਸੋਂ ਰੱਖਿਓ ਸਰ, ਪਰਸੋਂ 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 ਰੱਖਿਓ ਸਰ।
ਪਰਸੋਂ ਰੱਖ ਲੈਂਦੇ ਹਾਂ।
ਹਾਂ, ਪਰਸੋਂ ਰੱਖ ਲਓ ਤੁਸੀਂ। ਉਹਦੇ 'ਚ ਨਾ ਮੈਂ ਤੁਹਾਨੂੰ ਚਲੋ ਹੁਣ ਇਹ ਪੱਖ ਤਾਂ ਅਲੱਗ ਗੱਲ ਹੋ ਗਈ ਜੋ ਵੀ ਸੀਗਾ।
ਤੁਸੀਂ ਨਾ ਮੇਰੀ ਗੱਲ ਸੁਣੋ ਸਰ, ਮੈਂ ਇੰਸਪੈਕਟਰ ਸਾਹਿਬ ਦਾ ਨੰਬਰ ਹੈਗਾ ਤੁਹਾਡੇ ਕੋਲ?
ਹਾਂਜੀ, ਕੁਲਵੰਤ ਮੈਡਮ ਦਾ ਜੀ।
ਹਾਂ, ਉਹਦੇ ਨਾਲ ਗੱਲ ਕਰ ਲਓ, ਕੱਲ ਕੱਲ ਦਾ ਰੱਖਣਾ ਕਿ ਪਰਸੋਂ ਦਾ ਰੱਖਣਾ।
ਠੀਕ ਹੈ ਠੀਕ ਹੈ, ਵੈਸੇ ਤੁਹਾਨੂੰ ਕੱਲ੍ਹ ਦਾ ਕਿਹਾ ਹੋਇਆ ਜੀ।
ਠੀਕ। ਮੈਂ ਕਿਹਾ ਤੁਸੀਂ ਉਹਨਾਂ ਨਾਲ ਪਹਿਲਾਂ ਮੈਡਮ ਨਾਲ ਗੱਲ ਕਰ ਲਓ ਸਰ ਨਾਲ।
ਠੀਕ ਹੈ।
ਠੀਕ ਆ ਨਾ?
ਠੀਕ ਹੈ ਠੀਕ, ਮੈਂ ਕਰਦਾ ਮੈਂ ਕਰ ਲਾ ਫਿਰ ਤੁਹਾਨੂੰ ਮਾਰਦਾ।
ਹੂੰ ਹੂੰ ਹਾਂ।
ਹੈਲੋ।
ਹਾਂਜੀ ਸਰ, ਹੋ ਗਏ ਫ੍ਰੀ?
ਹਾਂਜੀ ਜੈ ਪ੍ਰਕਾਸ਼ ਜੀ, ਹਾਂ ਹੋ ਗਏ ਫ੍ਰੀ।
ਮੈਂ ਕਿਹਾ ਸਰ, ਥੋੜ੍ਹਾ ਜਿਹਾ ਨਾ ਤੁਹਾਡਾ ਪੱਖ ਚਾਹੀਦਾ ਸੀ ਉਸ ਮਾਮਲੇ 'ਚ।
ਜੈ ਪ੍ਰਕਾਸ਼ ਜੀ, ਮੈਨੂੰ ਇੱਕ ਬੇਨਤੀ ਹੈ ਤੁਹਾਨੂੰ।
ਬਿਲਕੁਲ ਜੀ।
ਕੱਲ੍ਹ ਸਵੇਰੇ ਸਕੂਲ ਆ ਜਾਓ, ਉੱਥੇ ਬੈਠ ਕੇ ਚਾਹ ਪੀਣੀ, ਜੋ ਕਹੋਗੇ ਪੁੱਛ ਦੱਸ ਦਿੰਦਾ ਮੈਂ। ਮੈਂ ਗੱਲ ਕੀਤੀ ਸੀ ਮੈਮ ਮੈਨੇਜਮੈਂਟ ਨਾਲ।
ਕਿਹੜੇ ਸਕੂਲ ਸਰ? ਠੀਕ ਹੈ।
ਉਹ ਕਹਿੰਦੇ ਸਰ ਬੁਲਾ ਲਓ ਸਕੂਲੇ, ਉੱਥੇ ਬੈਠ ਕੇ ਗੱਲ ਕਰ ਲਾਂਗੇ।
ਐਕਚੁਅਲੀ ਨਾ ਉਹਨਾਂ ਨੇ ਵੀ ਦਰਖਾਸਤ ਦਿੱਤੀ ਹੈ, ਮੈਂ ਤੁਸੀਂ ਕਹੋਗੇ ਚਲੋ ਮੈਂ ਤੁਹਾਨੂੰ ਵੀਡੀਓ ਵੀ।
ਮੈਂ ਤੁਹਾਡੀ ਗੱਲ ਐਗਰੀ ਹਾਂ, ਕਿਉਂਕਿ ਦੇਖੋ ਹੂੰ ਹੂੰ
ਉਹਨਾਂ ਨੇ ਇਹ ਸੁਣ, ਪਹਿਲਾਂ ਦਰਖਾਸਤ ਸੁਣ ਲਓ, ਮੇਰੀ ਬੇਨਤੀ ਸੁਣ ਲਓ। ਦਰਖਾਸਤ ਉਹਨਾਂ ਨੇ ਇਹ ਦਿੱਤੀ ਹੈ ਵੀ ਮੈਨੂੰ ਮੈਂਟਲੀ ਹਰਾਸਮੈਂਟ ਕਰ ਰਹੇ ਆ, ਝੂਠੀ ਦਰਖਾਸਤ ਝੂਠੀ ਦਰਖਾਸਤ ਦੇ ਕੇ ਉੱਚ ਅਧਿਕਾਰੀਆਂ ਤੋਂ ਪ੍ਰੈਸ਼ਰ ਪਵਾ ਕੇ ਮੇਰੇ 'ਤੇ ਅਤੇ ਉਹਨਾਂ ਦੀ ਟੀਮ 'ਤੇ ਕਾਰਵਾਈ ਕਰਾਉਣ ਦੀ।
ਠੀਕ ਆ। ਮੇਰੀ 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 ਇੱਕ ਬੇਨਤੀ ਜਦ ਤੱਕ ਬੇਨਤੀ ਸੁਣ ਲਓ।
ਜੀ ਜੀ।
ਅਸੀਂ ਤਾਂ ਉਹਨੂੰ ਫੇਸ ਟੂ ਫੇਸ ਅੱਜ ਤੱਕ ਮਿਲੇ ਨਹੀਂ, ਨਾ ਸ਼ਕਲ ਦੇਖੀ ਨਾ ਕਿੱਦਾਂ ਦਾ ਬੰਦਾ ਕੀ ਨਹੀਂ ਹੈ ਨਾ।
ਜੀ ਜੀ।
ਠੀਕ ਹੈ, ਅਸੀਂ ਤਾਂ ਇੱਕ ਲੈਟਰ ਦਿੱਤੀ ਆ, ਮੈਂ ਕੱਲ੍ਹ ਮੇਲ ਵੀ ਕਰਤੀ ਸੀ ਪੀ ਸਾਹਿਬ ਨੂੰ ਵੀ, ਵੀ ਇੱਕ ਬੱਚਿਆਂ ਦੀ ਸਿਕਿਉਰਿਟੀ ਲਈ
ਜੀ। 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 ਜੀ।
ਇਹੋ ਜਿਹੇ ਪਰਸਨਾਂ 'ਤੇ ਕੋਈ ਐਕਸ਼ਨ ਲਿਆ ਜਾਵੇ।
ਨਹੀਂ ਨਹੀਂ, ਉਹਨਾਂ ਦਾ ਸੁਣ ਸੁਣੋ ਤਾਂ ਸਹੀ ਮੇਰੀ ਗੱਲ, ਉਹ ਸਕੂਲ ਚਲੋ ਕੋਈ ਗੱਲ ਨਹੀਂ, ਮੈਂ ਆ ਜਾਊਂਗਾ।
ਠੀਕ ਹੈ ਨਾ, ਮੈਂ ਸਮਝ ਗਿਆ।
ਮੈਂ ਇਹ ਕਹਿ ਰਿਹਾ ਉਹ ਉਹਨਾਂ 'ਤੇ ਜਿਹੜੇ ਇਲਜ਼ਾਮ ਲਗਾਏ ਗਏ ਆ ਤੁਹਾਡੀ ਤੁਹਾਡੇ ਪ੍ਰਸ਼ਾਸਨ ਆਪਣਾ ਮੈਨੇਜਮੈਂਟ ਵੱਲੋਂ, ਸੋਰੀ, ਕਿ ਵੀ ਉਹਨਾਂ ਨੇ ਪੈਸੇ ਮੰਗਣ ਦੀ।
ਹੂੰ ਸਾਡੀ ਮੈਨੇਜਮੈਂਟ ਤਾਂ ਵਿਚਾਰੀ ਕੀ ਲਾਊਗੀ ਜਿੰਮ ਕਿਸ 'ਤੇ ਹੈ ਨਾ, ਜੋ ਉੱਥੇ ਵਾਪਰਿਆ ਹੋਇਆ ਉਹਦੇ ਲਾ ਤੇ।
ਨਹੀਂ, ਸੁਣ ਤਾਂ ਲਓ ਸਰ, sir please ਪਲੀਜ਼ ਪਲੀਜ਼. ਉਹ ਕਹਿੰਦੇ ਵੀ ਕ੍ਰਾਈਮ ਬ੍ਰਾਂਚ ਉੱਥੇ ਕਹਿ ਕੇ ਸਕੂਲ ਦੇ ਵਿੱਚ ਐਂਟਰ ਹੋਏ, ਮੈਡਮ ਨਾਲ ਬਦਤਮੀਜ਼ੀ ਕੀਤੀ ਹੈ ਉਹਨਾਂ ਨੇ। ਉਹ ਕਹਿੰਦੇ ਵੀ ਇਹ ਬਿਲਕੁਲ ਬੇਬੁਨਿਆਦ ਆ, ਇਹਦਾ ਕੋਈ ਇਹਨਾਂ ਕੋਲ ਐਵੀਡੈਂਸ ਹੈ ਤਾਂ ਪੇਸ਼ ਕਰ ਦੇਣ, ਜਾਂ ਤੁਸੀਂ ਸਾਨੂੰ ਦੇ ਸਕਦੇ ਹੋ ਤਾਂ ਸਰ ਦੇ ਦਿਓ, ਅਸੀਂ ਉਹ ਨਾਲ ਐਡ ਆਨ ਕਰਕੇ ਚਲਾ ਦਾਂਗੇ।
ਜੈ ਪ੍ਰਕਾਸ਼ ਜੀ, ਜੈ ਪ੍ਰਕਾਸ਼ ਹੂੰ ਜੈ ਪ੍ਰਕਾਸ਼ ਜੀ, ਜੋ ਦੇਖੋ ਮੇਰੀ ਗੱਲ ਸੁਣੋ, ਕੋਈ ਬਿਨਾਂ ਐਵੀਡੈਂਸ ਤੋਂ ਤਾਂ ਆਪਾਂ ਨਹੀਂ ਦੇਵਾਂਗੇ ਨਾ ਪਰਚਾ ਕੋਈ ਆਪਾਂ, ਹੈ ਨਾ।
ਜੀ। ਸਰ, ਮੈਂ ਉਹਨਾਂ ਦੇ ਨਾ ਐਵੀਡੈਂਸ ਦੇਖੇ ਨੇ, ਮੈਂ ਤੁਹਾਨੂੰ ਐਵੇਂ ਕਹਾਂ, ਉਹਨਾਂ ਦੇ ਐਵੀਡੈਂਸ ਮੈਂ ਪ੍ਰੋਪਰ ਆਪਣੀ ਅੱਖਾਂ ਨਾਲ ਦੇਖੇ ਨੇ, ਉਹਦੇ 'ਚ ਕੋਈ ਇਸ ਤਰ੍ਹਾਂ ਦੀ ਗੱਲ ਹੈ ਹੀ ਨਹੀਂ ਹੈ। ਜੇ ਤੁਹਾਡੇ ਕੋਲ ਕੁਛ ਅਜਿਹਾ ਹੈ ਤਾਂ ਪਲੀਜ਼ ਮੈਨੂੰ।
ਦੇਖੋ ਮੇਰੀ ਗੱਲ ਸੁਣੋ, ਜੇ ਜੇ ਇਹੋ ਜਿਹੀ ਗੱਲ ਨਹੀਂ ਹੈਗੀ, ਮੇਰੀ ਗੱਲ ਸੁਣੋ, ਜੇ ਇਹੋ ਜਿਹੀ ਗੱਲ ਨਹੀਂ ਹੈਗੀ ਤਾਂ ਕੋਈ ਪ੍ਰੋਬਲਮ ਹੀ ਨਹੀਂ ਆਪਾਂ ਨੂੰ, ਹੈ ਨਾ।
ਜੀ।
ਆਪਾਂ ਆਪਾਂ ਮੇਰੀ ਗੱਲ ਸੁਣੋ, ਇੱਕ ਬੇਨਤੀ ਬ੍ਰਦਰ, ਆਪਾਂ ਵੀ ਆ ਸੋਸ਼ਲ ਪਰਸਨ, ਹੈ ਨਾ।
ਜੀ ਜੀ। ਜੀ।
ਨਾ ਆਪਾਂ ਕਿਸੇ ਨੂੰ ਹਰਾਸ ਕਰਨ ਵਾਸਤੇ ਥੋੜ੍ਹਾ ਆ, ਨਾ ਆਪਾਂ ਕਿਸੇ ਨੂੰ ਕਰਨ ਵਾਸਤੇ ਥੋੜ੍ਹਾ।
ਹੂੰ।
ਜੇ ਨਹੀਂ ਹੈਗੇ ਤਾਂ it's okay, ਵਧੀਆ ਗੱਲ ਆ, ਆਪਾਂ ਵੀ ਸੇਫ, ਉਹ ਵੀ ਸੇਫ ਨੇ। ਪਰ ਅਸੀਂ ਅਸੀਂ only only behalf of the students security ਅਸੀਂ ਇੱਕ ਐਪਲੀਕੇਸ਼ਨ ਦਿੱਤੀ ਹੋਈ ਆ, ਅਤੇ ਮੈਨੂੰ ਕੱਲ੍ਹ ਬੁਲਾਇਆ ਸੀ ਪੀ ਸਾਹਿਬ ਨੇ, ਅਤੇ ਮੈਂ ਉਸਦੇ ਬਾਰੇ ਤੁਹਾਨੂੰ ਉਸ ਤੋਂ ਬਾਅਦ ਦੱਸਾਂਗਾ।
ਨਹੀਂ ਉਹ। ਹੂੰ। ਹੂੰ। ਨਹੀਂ, ਇਹ ਵੀ ਸੀ ਇਹ ਇਹ ਕਹਿ ਰਹੇ ਸੀ ਮੈਂ ਵੀ ਏ ਡੀ ਸੀ ਪੀ ਸਾਹਿਬ ਕੋਲ ਚੱਲੇ ਕੱਲ੍ਹ ਗਿਆਰਾਂ ਵਜੇ ਕਹਿ ਰਹੇ ਸੀਗੇ।
ਹਾਂ, ਉਹ ਉਹਨਾਂ ਦੀ ਮਰਜ਼ੀ ਹੈ, ਦੇਖੋ ਹਰ ਬੰਦਾ ਕਿਤੇ ਨਾ ਕਿਤੇ ਜਾਂਦਾ ਨਾ।
ਚਲੋ ਜੀ।
ਹਾਂ, ਤੁਸੀਂ ਆ ਜਾਓ, ਆਪਾਂ ਕੱਲ੍ਹ ਚਾਹ ਪੀਂਦੇ ਹਾਂ ਬੈਠ ਕੇ, ਜੋ ਕਹੋਗੇ ਮੈਂ ਦੱਸ ਦਾਂਗਾ।
ਮੈਂ ਤਾਂ ਸਰ ਸਿਰਫ ਇਹਦੇ ਵਾਸਤੇ ਕੀਤਾ ਸੀ, ਮੈਂ ਕਿਹਾ ਜੇ ਕੁਛ ਹੁੰਦਾ ਨਾ ਅਸੀਂ ਐਡ ਡਾਊਨ ਕਰ ਦਿੰਦੇ ਉਹਦੇ 'ਚ, ਹੋਰ ਮੈਨੂੰ ਕੋਈ ਦਿੱਕਤ ਨਹੀਂ, ਸਿਰਫ ਉਹਦੇ 'ਚ ਨਾ ਐਡ ਡਾਊਨ ਕਰ ਦਿੰਦੇ।
ਬ੍ਰਦਰ ਬ੍ਰਦਰ ਮੈਂ ਮੈਂ ਦੱਸਦਾ, ਮੈਂ ਪਤਾ ਕੀ ਆ, ਮੈਂ ਇਸ ਚੀਜ਼ ਤੋਂ ਦੂਰ ਹੀ ਰਹਿੰਦਾ ਹੁੰਦਾ ਹਮੇਸ਼ਾ, ਠੀਕ ਹੈ।
ਹੂੰ। ਨਹੀਂ ਚਲੋ ਠੀਕ ਹੈ, ਸੁਣਿਆ।
ਕਿਸੇ ਨੂੰ ਪੁੱਛ ਲਿਓ, ਮੈਂ ਇਹ ਚੀਜ਼ਾਂ ਵਿੱਚ ਇੰਟਰਫੇਅਰ ਨਹੀਂ, ਮੇਰੀ ਮੈਨੇਜਮੈਂਟ ਦੇ ਇਹ ਤਾਂ ਇਹਦਾ ਕੰਮ ਹੁੰਦਾ, ਮੇਰਾ ਕੰਮ ਨਹੀਂ ਹੁੰਦਾ ਇਹਦੇ ਬਾਰੇ।
ਜੀ। ਜੀ। ਜੀ।
ਇਹ ਮੇਰੇ ਸਾਰੇ ਲੁੱਕ ਅਪ ਜਿਹੜਾ ਕਰਦੀ ਮੇਰੀ ਮੈਨੇਜਮੈਂਟ ਕਰਦੀ ਹੈ ਬਸ।
ਜੀ।
ਮੈਂ ਤਾਂ ਜਸਟ ਸਕੂਲ 'ਤੇ ਬੈਠਦਾ, ਮੈਨੂੰ ਬਾਰੇ ਨਹੀਂ ਕੁਛ ਪਤਾ ਹੁੰਦਾ ਉਹਨਾਂ ਨੇ ਕਿਹਦੇ ਕੋਲ ਗਏ ਆ, ਕਿਹਦੇ ਕੋਲ ਕੇਸ ਲਾਇਆ, ਕਿਹਦੇ ਕੋਲ ਨਹੀਂ ਲਾਇਆ, ਮੈਨੂੰ ਬਾਰੇ ਨਹੀਂ ਪਤਾ।
ਐਕਚੁਅਲੀ ਨਾ ਸਰ ਆਫਿਸ ਆਫਿਸ ਵੱਲੋਂ ਮੈਨੂੰ ਮੈਨੂੰ ਨਾ ਸਰ ਆਫਿਸ ਵੱਲੋਂ ਇਸ ਕਾਲ ਲਈ ਉਹ ਕਿਹਾ ਗਿਆ ਸੀਗਾ, ਮੈਂ ਤਾਂ ਕੀਤਾ ਕਿਉਂਕਿ ਉਹਨਾਂ ਨੇ ਖਬਰ ਚਲਾਉਣੀ, ਫਿਰ ਐਜ਼ it is ਉਹਨਾਂ ਨੇ ਚਲਾ ਦੇਣੀ ਵੀ ਤੁਹਾਡਾ ਇਹੀ ਪੱਖ ਲਾ ਕੇ। ਗੱਲ ਇਹ ਹੈ।
ਚਲੋ ਪਲੀਜ਼ ਤੁਸੀਂ ਕੈਸਟ ਕੱਲ੍ਹ ਆ ਜਾਓ, ਆਪਾਂ ਬੈਠਦੇ ਹਾਂ, ਜੋ ਕਹੂੰਗਾ ਕਰਨਾ, ਠੀਕ ਹੈ, ਆ ਜਾਓ।
ਚਲੋ ਇਹ ਇਹ ਤੁਹਾਡਾ ਫਾਈਨਲੀ ਵੈਸੇ ਪੱਖ ਇਹੀ ਹੈ ਨਾ ਜੀ?
ਕੀ?
ਮਤਲਬ ਇਹੀ ਕਿ ਵੀ ਅਸੀਂ ਦਰਖਾਸਤ ਦਿੱਤੀ ਹੋਈ ਹੈ, ਜੋ ਬਣਦੀ ਕਾਰਵਾਈ ਤੁਸੀਂ ਕਰਵਾਉਣਾ ਚਾਹੁੰਦੇ ਹੋ।
ਡੈਫੀਨੇਟਲੀ ਜੋ ਅਸੀਂ ਐਪਲੀਕੇਸ਼ਨ ਦਿੱਤੀ ਹੋਈ ਆ, ਉਹ 'ਤੇ ਕਾਰਵਾਈ ਹੋਣੀ ਚਾਹੀਦੀ ਆ।
ਜੀ। ਮਤਲਬ ਕੋਈ ਸੀ ਸੀ ਟੀ ਵੀ, ਕੋਈ ਐਵੀਡੈਂਸ ਕੋਈ ਵਗੈਰਾ ਜੋ ਤੁਸੀਂ ਸਾਨੂੰ ਦੇਣਾ ਚਾਹੁੰਦੇ ਹੋ ਜਾਂ ਨਹੀਂ ਦੇਣਾ ਚਾਹੁੰਦੇ ਹੋ?
ਬ੍ਰਦਰ, ਸਾਰਾ ਉਹਨਾਂ ਕੋਲ ਪਿਆ ਆ, ਸਾਡੀ ਮੈਨੇਜਮੈਂਟ ਕੋਲ, ਜੋ ਕਰਨਗੇ ਆਪਣੇ ਪੇਸ਼ ਕਰਨਗੇ, ਮੈਨੂੰ ਇਹਦਾ ਕੋਈ ਮੈਟਰ ਨਹੀਂ ਹੈ।
ਠੀਕ ਹੈ। ਤੁਹਾਡੇ ਤੋਂ ਇਲਾਵਾ ਸਰ ਮੈਂ ਕਿਸੇ ਨਾਲ ਗੱਲ ਕਰ ਸਕਦਾ ਹੋਵਾਂ ਜੋ ਮੈਨੂੰ ਪ੍ਰੋਵਾਈਡ ਕਰਾ ਦੇਣ?
ਹਾਂ, ਸਾਡੇ ਗੁੜ ਮੰਡੀ ਰਹਿੰਦੇ ਆ ਰਜੇਸ਼ ਬੋਰਾ ਜੀ।
ਠੀਕ ਹੈ, ਪ੍ਰਧਾਨ ਨੇ, ਮੈਂ ਜਾਣਦਾ ਉਹਨਾਂ ਨੂੰ।
ਹਾਂ, ਉਹੀ ਉਹੀ ਡੀਲ ਕਰਦੇ ਆ ਸਾਡੇ ਨਾਲ ਸਾਰੇ, ਅਸੀਂ ਮੈਲਟ ਡੀਲ ਨਹੀਂ ਕਰਦੇ ਹੈਂ।
ਠੀਕ ਹੈ। ਤੁਸੀਂ ਤੁਸੀਂ ਮੈਨੂੰ ਸਰ ਪਲੀਜ਼ ਨੰਬਰ ਪ੍ਰੋਵਾਈਡ ਕਰਾ ਦਿਓ, ਮੇਰੇ ਕੋਲ ਹੈ ਨਹੀਂ ਗਾ ਉਹਨਾਂ ਦਾ। ਜੇ ਕਰਾ ਦਿਓ, ਮੈਂ ਹੁਣ ਉਹਨਾਂ ਤੋਂ ਪੱਖ ਲੈ ਲੂੰਗਾ ਅਤੇ ਮੈਂ ਮੈਂ ਭੇਜ ਦਿੰਦਾ ਜੀ, ਭੇਜ ਦਿੰਦਾ।
ਨੰਬਰ ਤੁਹਾਨੂੰ WhatsApp 'ਤੇ ਹਾਈ ਲਿਖ ਕੇ ਭੇਜੋ, ਮੈਂ ਤੁਹਾਨੂੰ ਨੰਬਰ ਦੇ ਦਿੰਦਾ। ਠੀਕ ਆ।